ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਹਰਾਮਖੋਰ ਸ਼ਬਦ ਵਰਤਦਾ ਨਾ, ਬਹੁਤੇ ਲੋਕਾਂ ਦੇ ਚਲੂਣੇ ਲੜਦੇ ਨੇ ਵੀ ਇਹੋ ਜਿਹੀ ਸ਼ਬਦਾਵਲੀ ਤੁਸੀਂ ਕਿਉਂ ਵਰਤਦੇ ਹੋ, ਇਹ ਇਤਰਾਜ਼ ਕੀਤਾ ਜਾਂਦਾ ਹੈ। ਪਰ ਕੁਝ ਬੰਦੇ ਇਹੋ ਜਿਹੇ ਕਿਰਦਾਰ ਦੇ ਨੇ ਜਿਨ੍ਹਾਂ ਪ੍ਰਤੀ ਇਹ ਸ਼ਬਦ ਵਰਤਣੇ ਜ਼ਰੂਰੀ ਹੋ ਜਾਂਦੇ ਆ। ਹੁਣ ਜਿਹੜੀ ਅੱਜ ਮੈਂ ਗੱਲ ਕਰਨ ਲੱਗਾ, ਇਹਨੂੰ ਗੌਰ ਦੇ ਨਾਲ ਸੁਣਿਓ ਵੀ ਔਰ ਨਿਰਣਾ ਕਰਿਓ ਵੀ ਇਹਨਾਂ ਲੋਕਾਂ ਲਈ ਹਰਾਮਖੋਰ ਸ਼ਬਦ ਵਰਤਣਾ ਸਹੀ ਹੈ ਜਾਂ ਗਲਤ ਹੈ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਸੁੱਚਾ ਸਿੰਘ ਲੰਗਾਹ, ਜਿਹੜੀ ਉਹਨੇ ਕਰਤੂਤ ਕੀਤੀ ਹੈ ਅਕਾਲੀ ਆਗੂ ਹੋਣ ਦੇ ਨਾਤੇ, ਵੀਡੀਓ ਵਾਇਰਲ ਹੋਈ ਅਸ਼ਲੀਲ, ਲੋਕਾਂ ਨੇ ਬੜੀਆਂ ਲਾਹਣਤਾਂ ਪਾਈਆਂ, ਅਕਾਲ ਤਖਤ ਤੋਂ ਉਹਨੂੰ ਛੇਕ ਦਿੱਤਾ ਗਿਆ, ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਤੇ ਉਹਨੇ ਜਥੇਦਾਰਾਂ ਦੇ ਨਾਲ ਕਰੋੜਾਂ ਰੁਪਈਆਂ ਦਾ ਸੌਦਾ ਕਰਕੇ ਦੁਬਾਰਾ ਫੇਰ ਪੰਥ ਵਿੱਚ ਸ਼ਾਮਲ ਹੋਣ ਵਾਸਤੇ ਇਹ ਹੱਥਕੰਡੇ ਅਪਣਾਏ। ਤੇ ਅੱਜ ਜਿਹੜੀ ਮੈਂ ਫੋਟੋ ਤੁਹਾਨੂੰ ਦਿਖਾਉਣੀ ਹੈ ਵੀਡੀਓ ਦੇ ਵਿੱਚ, ਉਹ ਐਡਿਟ ਵੀ ਕਰ ਦਿਆਂਗੇ। ਉਹ ਕੀ ਹੈ? ਇਹ ਸਤਨਾਮ ਸਿੰਘ ਖਾਲਸਾ ਦਾ ਕੋਈ ਪੇਜ ਹੈ, ਉਹਦੇ ਤੇ ਪੋਸਟ ਪਾਈ ਹੋਈ ਹੈ ਤੇ ਇਹਦੇ ਵਿੱਚ ਕੌਣ ਖੜਾ ਹੈ ਔਰ ਲਿਖਿਆ ਕੀ ਹੋਇਆ? ਪ੍ਰਸਿੱਧ ਮਹਾਨ ਆਗੂ ਸ੍ਰੀ ਲੰਗਾਹ ਦਾ ਅਕਾਲ ਤਖਤ ਅਤੇ ਬਾਦਲ ਪਰਿਵਾਰ ਦੇ ਸਿਰਮੌਰ ਆਗੂਆਂ ਵੱਲੋਂ ਸ੍ਰੀ ਸਾਹਿਬ ਨਾਲ ਸਨਮਾਨ। ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਸ੍ਰੀ ਲੰਗਾਹ ਬਣ ਸਕਦੇ ਨੇ ਅਗਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ। ਦੁਨੀਆ ਭਰ ਚ ਵਸਦੇ ਬਾਦਲ ਦਲ ਦੇ ਮਰਜੀਵੜਿਆਂ ਨੂੰ ਵਧਾਈਆਂ। ਹਾਲਾਂਕਿ ਤੰਜ ਕੱਸਿਆ ਹੋਇਆ, ਪਰ ਇਹਦੇ ਵਿੱਚ ਜਿਹੜੇ ਮੌਜੂਦਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ, ਉਹ ਖੜੇ ਨੇ ਤੇ ਕੁਝ ਨਰੈਣੋਂ ਮਹੰਤ ਮਹਾਂਪੁਰਖ ਖੜੇ ਨੇ। ਇਹ ਸ੍ਰੀ ਸਾਹਿਬ ਦੇ ਕੇ ਸਨਮਾਨ ਕਰ ਰਹੇ ਨੇ। ਕਿਹਨੂੰ? ਸੁੱਚਾ ਸਿੰਘ ਲੰਗਾਹ ਨੂੰ। ਹੁਣ ਇਹ ਦੱਸੋ ਵੀ ਜਿਹੜੇ ਸ਼ਬਦ ਮੈਂ ਇਹਨਾਂ ਲਈ ਵਰਤਦਾ, ਕਤੀੜ, ਹਰਾਮਖੋਰ, ਇਹ ਸ਼ਬਦ ਤਾਂ ਬਹੁਤ ਛੋਟੇ ਨੇ।
ਹੁਣ ਕੀ ਤੁਸੀਂ ਜਿਹੜਾ ਕੁਲਦੀਪ ਸਿੰਘ ਗੜਗੱਜ ਹੈ, ਇਹਨੂੰ ਜਥੇਦਾਰ ਕਹੋਗੇ? ਵੀ ਜਿਸ ਬੰਦੇ ਨੇ ਪੂਰੀ ਕੌਮ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਥੂ ਥੂ ਕਰਾਈ ਹੋਵੇ, ਅਸ਼ਲੀਲ ਵੀਡੀਓ ਵਾਇਰਲ ਹੋਈ ਹੋਵੇ, ਤੁਸੀਂ ਉਸ ਬੰਦੇ ਨੂੰ ਸ੍ਰੀ ਸਾਹਿਬ ਦੇ ਕੇ ਸਨਮਾਨ ਕਰ ਰਹੇ ਹੋ, ਉਹ ਵੀ ਅਕਾਲ ਤਖਤ ਦਾ ਮੌਜੂਦਾ ਜਥੇਦਾਰ ਹੋਵੇ ਕੁਲਦੀਪ ਸਿੰਘ ਗੜਗੱਜ। ਇਹਦਾ ਮਤਲਬ ਇਹ ਬਲਾਤਕਾਰੀਆਂ ਤੋਂ ਬਿਨਾਂ, ਠਰਕੀ, ਅਕਾਲੀ, ਅਕਲੋਂ ਖਾਲੀ, ਨੀਲੀਆਂ ਪੱਗਾਂ ਵਾਲਿਆਂ ਤੋਂ ਬਿਨਾਂ ਹੋਰ ਕੋਈ ਇਹਨਾਂ ਨੂੰ ਬੰਦਾ ਦਿਸਦਾ ਨਹੀਂ। ਜਾਣੀ ਕਿ ਇਹ ਕੌਮ ਦਾ ਪ੍ਰਚਾਰ ਪ੍ਰਸਾਰ ਕਰਨਗੇ। ਇਹਨਾਂ ਨੂੰ ਜਾਂ ਇਹਨਾਂ ਦੀ ਕੌਮ ਨੂੰ ਸਖਤ ਜ਼ਰੂਰਤ ਹੈ, ਜਾਂ ਇਹ ਸਿੱਧ ਕਰਨਾ ਚਾਹੁੰਦੇ ਹੈ ਵੀ ਲੋਕ ਜਿੰਨਾ ਮਰਜ਼ੀ ਸਾਨੂੰ ਮਾੜਾ ਚੰਗਾ ਬੋਲੀ ਜਾਣ, ਅਸੀਂ ਜੋ ਕਰਾਂਗੇ ਆਪਣੀ ਮਰਜ਼ੀ ਕਰਾਂਗੇ। ਅਸੀਂ ਕੌਮ ਦੇ ਜ਼ਖਮਾਂ ਤੇ ਨਮਕ ਛਿੜਕਾਂਗੇ। ਇਹਦਾ ਮਤਲਬ ਇਹ ਹੈ, ਇਹ ਦੱਸਣਾ ਚਾਹੁੰਦੇ ਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਮੌਜੂਦਾ ਜਥੇਦਾਰ ਨੇ, ਉਹਨਾਂ ਵੱਲੋਂ ਇਹ ਸਨਮਾਨ ਕੀਤਾ ਜਾ ਰਿਹਾ ਹੈ। ਹੁਣ ਜਦੋਂ ਇਹ ਗੱਲ ਕਵਾਂਗਾ ਨਾ ਵੀ ਕਰੋੜਾਂ ਰੁਪਈਆ ਦੇ ਕੇ ਇਹ ਬੰਦੇ ਨੇ ਸੌਦਾ ਕੀਤਾ ਹੈ, ਜਥੇਦਾਰ ਇਹਨਾਂ ਦੀ ਜੇਬ ਵਿੱਚ ਨੇ, ਇਹਨਾਂ ਦੇ ਲਿਫਾਫੇ ਵਿੱਚੋਂ ਨਿਕਲਦੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਤਾਂ ਹੈ ਨਹੀਂ। ਹੁਣ ਇਹਦੇ ਕੋਲੇ ਲੁੱਟ ਖਸੁੱਟ ਦਾ ਕਰੋੜਾਂ ਰੁਪਈਆ ਹੈਗਾ, 2-4 ਕਰੋੜ ਜਥੇਦਾਰਾਂ ਨੂੰ ਦੇਤਾ ਹੋਣਾ ਵੀ ਮੇਰਾ ਸਨਮਾਨ ਕਰੋ, ਮੈਨੂੰ ਸ਼ਾਮਲ ਕਰੋ ਤੇ ਦੁਬਾਰਾ ਫੇਰ ਮੈਂ MLA ਜਾਂ ਮੰਤਰੀ ਬਣਾਂ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਜਾਂ ਤੇ ਫੇਰ ਮੈਂ ਲੁੱਟ ਮਚਾਵਾਂ। ਹੁਣ ਕੀ ਹੈ ਇਹ? ਹਲੇ ਕਹਿਣਗੇ ਜੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ, ਇਹ ਖੇਤਰੀ ਪਾਰਟੀ ਹੈ ਪੰਜਾਬ ਦੀ। ਜੇ ਇਹ ਖਤਮ ਹੋ ਗਈ ਤਾਂ ਪਿੱਛੇ ਕੀ ਰਹਿ ਗਿਆ? ਖਤਮ ਹੋਣੀ ਹੈ। ਜਦੋਂ ਇਹੋ ਜਿਹੇ ਤੁਸੀਂ ਘੜੰਮ ਚੌਧਰੀਆਂ ਨੂੰ, ਜਿਹੜੇ ਅਸ਼ਲੀਲ ਹਰਕਤਾਂ ਕਰਨ ਵਾਲੇ ਨੇ, ਉਹਨਾਂ ਨੂੰ ਦੁਬਾਰਾ ਪੰਥ ਵਿੱਚ ਸ਼ਾਮਲ ਕਰੋਗੇ, ਜਿਨ੍ਹਾਂ ਦੀਆਂ ਗੰਦੀਆਂ ਕਰਤੂਤਾਂ ਜੱਗ ਜ਼ਾਹਰ ਹੋਈਆਂ ਹੋਈਆਂ ਨੇ, ਤੇ ਪੰਥ ਤੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਜਾਵੇ ਢੱਠੇ ਖੂਹ 'ਚ। ਫਿਰ ਕਿਹੜੀਆਂ ਲੀਹਾਂ ਦੀ ਗੱਲ ਕਰਦੇ ਹੋ? ਕਿਹੜੇ ਅਕਾਲੀ ਦਲ ਨੂੰ ਸੁਰਜੀਤ ਕਰਨ ਦੀ ਗੱਲ ਕਰਦੇ ਹੋ? ਕੀ ਗੱਲ ਕਰ ਰਹੇ ਹੋ? ਕੋਈ ਸਮਝ ਤਾਂ ਆਵੇ ਲੋਕਾਂ ਨੂੰ। ਹੁਣ ਇਹ ਜਿਹੜੀ ਫੋਟੋ ਸਾਹਮਣੇ ਆਈ ਹੈ, ਪੋਸਟ ਪਾਈ ਹੋਈ ਹੈ, ਇਹ ਤੁਹਾਡੇ ਸਾਹਮਣੇ ਮੈਂ ਰੱਖ ਦੇਣੀ ਹੈ ਵੀਡੀਓ ਦੇ ਵਿੱਚ ਐਡ ਕਰਕੇ, ਤੇ ਤੁਸੀਂ ਵੱਧ ਤੋਂ ਵੱਧ ਜੁੱਤੀਆਂ ਮਾਰਿਓ ਵੀ ਇਹ ਹਰਾਮਖੋਰਾਂ ਨੇ ਕੌਮ ਦਾ, ਪੰਜਾਬ ਦਾ ਤੇ ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰਕੇ ਰੱਖਤਾ।
ਮਤਲਬ ਜਿਹੜੇ ਬੰਦੇ ਨੂੰ ਸ਼ਰੇਆਮ ਮੀਡੀਆ ਸਾਹਮਣੇ ਜਲੀਲ ਹੋਣਾ ਪਿਆ, ਜਿਹਦੇ ਤੇ ਪਰਚਾ ਤੱਕ ਦਰਜ ਹੋਣ ਦੀ ਨੌਬਤ ਆਈ, ਪੰਥ ਵਿੱਚੋਂ ਛੇਕਣਾ ਪਿਆ, ਉਹ ਵੀਡੀਓ ਇਹ ਜਿਹੜੀ ਪਰਿਵਾਰ ਵਿੱਚ ਤੁਸੀਂ ਦੇਖ ਨਹੀਂ ਸਕਦੇ, ਤੇ ਉਹ ਬੰਦੇ ਨੂੰ ਦੁਬਾਰਾ ਪੰਥ ਵਿੱਚ ਸ਼ਾਮਲ ਕਰਨਾ, ਜਥੇਦਾਰ ਵੱਲੋਂ ਸ੍ਰੀ ਸਾਹਿਬ ਦੇ ਕੇ ਸਨਮਾਨ ਕਰਨਾ, ਤੇ ਨਾਲ ਆ ਜਿਹੜੇ ਘੜੰਮ ਚੌਧਰੀ ਚਿੱਟੀਆਂ ਸੌਂਖਾਂ ਚਿੱਟੇ ਚੋਲਿਆਂ ਵਾਲੇ, ਕੌਮ ਦੀਆਂ ਜੜ੍ਹਾਂ ਵਿੱਚ ਤੇਲ ਪਾਉਣ ਵਾਲੇ ਖੜ੍ਹੇ ਨੇ, ਕੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹ ਕੌਮ ਦਾ ਮਹਾਨ ਪ੍ਰਚਾਰਕ ਆਗੂ ਲਿਖਿਆ ਹੋਇਆ ਸੁੱਚਾ ਸਿੰਘ ਲੰਗਾਹ। ਕਿਉਂ ਲਿਖਿਆ ਅਗਲੇ ਨੇ? ਵੀ ਇਹਦੀਆਂ ਕਰਤੂਤਾਂ ਜੇ ਤੁਸੀਂ ਦੇਖੋਗੇ ਨਾ, ਤਾਂ ਤੁਸੀਂ ਸ਼ਰਮਸ਼ਾਰ ਹੋਵੋਗੇ। ਮੈਂ ਇਹਦੀ ਗੱਲ ਨਹੀਂ ਕਰਨੀ ਜੀ, ਇਹ ਤਾਂ ਜੋ ਹੈ ਲੋਕਾਂ ਨੂੰ ਪਤਾ ਹੈ, ਪਰ ਕੀ ਜਥੇਦਾਰਾਂ ਨੂੰ ਅਕਲ ਆਊਗੀ ਜਾਂ ਕੇਵਲ ਜੋ ਬਾਦਲ ਲਾਣਾ ਕਹਿੰਦਾ, ਨਰੇਣੂ ਮਹੰਤ ਕਹਿੰਦੇ ਨੇ, ਇਹਨਾਂ ਨੇ ਉਹ ਕਰਨਾ? ਜਦੋਂ ਇਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ, ਕੱਢ ਦਿੱਤਾ ਜਾਂਦਾ, ਸਿੱਧਾ ਕਹਾਂ, ਫਿਰ ਇਹ ਬਿਲਕਦੇ ਹੁੰਦੇ ਆ। ਤੇ ਹੁਣ ਇਹ ਜੋ ਕਰ ਰਹੇ ਨੇ, ਇਹ ਜੱਗ ਜ਼ਾਹਰ ਹੈ, ਲੋਕਾਂ ਨੂੰ ਪਤਾ ਹੈ ਵੀ ਇਹ ਪੰਥ ਦਾ ਨੁਕਸਾਨ ਕਰ ਰਹੇ ਨੇ, ਕੌਮ ਦਾ ਨੁਕਸਾਨ ਕਰ ਰਹੇ ਨੇ, ਪੰਜਾਬ ਦਾ ਨੁਕਸਾਨ ਕਰ ਰਹੇ ਨੇ, ਸਿੱਖੀ ਨੂੰ ਢਾਹ ਲਾ ਰਹੇ ਨੇ, ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰ ਰਹੇ ਨੇ। ਕੀ ਸੁੱਚਾ ਸਿੰਘ ਲੰਗਾਹ ਵਰਗੇ ਕੌਮ ਦੇ ਆਗੂ ਚਾਹੀਦੇ ਨੇ ਸਾਨੂੰ? ਸੁੱਚਾ ਸਿੰਘ ਲੰਗਾਹ ਵਰਗੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋਣਗੇ? ਕੀ ਸ੍ਰੀ ਸਾਹਿਬਾਂ ਸਨਮਾਨ ਕਰਨ ਵਾਸਤੇ ਸੁੱਚਾ ਸਿੰਘ ਲੰਗਾਹ ਵਰਗਿਆਂ ਵਾਸਤੇ ਨੇ? ਜਥੇਦਾਰ ਜਿਹੜੇ ਤਖਤਾਂ ਤੇ ਲਾਏ ਨੇ, ਕੀ ਇਹਨਾਂ ਬਲਾਤਕਾਰੀਆਂ ਨੂੰ ਸਨਮਾਨ ਕਰਨ ਵਾਸਤੇ ਜਥੇਦਾਰ ਨੇ? ਇਹ ਕਰਤੂਤ ਹੈ ਇਹਨਾਂ ਦੀ। ਇੱਥੇ ਹੁਣ ਇਹਨਾਂ ਨੂੰ ਮੰਗ ਖਾਣੇ ਜਾਂ ਹਰਾਮਖੋਰ ਜੇ ਮੈਂ ਕਹਿ ਦੇਵਾਂ, ਮੈਨੂੰ ਲੱਗਦਾ ਵੀ ਇਹ ਸ਼ਬਦ ਛੋਟਾ ਹੈ। ਕੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਇਹ ਪੂਰੀ ਵੀਡੀਓ ਸੁਣ ਲਿਓ। ਆ ਜਿਹੜਾ ਸਨਮਾਨ ਕਰ ਰਿਹਾ ਗੜਗੱਜ ਤੇ ਸੁੱਚਾ ਸਿੰਘ ਲੰਗਾਹ, ਨਾਲ ਚਿੱਟੀ ਸਿਉਂ ਖੜ੍ਹੀ ਹੈ ਚੋਲਿਆਂ ਵਾਲੇ, ਇਹ ਸਾਰੀ ਮੈਂ ਵੀਡੀਓ ਵਿੱਚ ਜਿਹੜੀਆਂ ਫੋਟੋਆਂ ਨੇ ਐਡ ਕਰ ਦੇਣੀਆਂ। ਤੁਸੀਂ ਸਨਮਾਨ ਇਹਨਾਂ ਦਾ ਵੱਧ ਤੋਂ ਵੱਧ ਕਰਿਓ ਵੀ ਇਹ ਕਿਹੜੇ ਪੰਥ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ, ਪੰਥ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ ਜਾਂ ਪੰਥ ਨੂੰ ਬਰਬਾਦ ਕਰਨ ਦੀਆਂ ਗੱਲਾਂ ਕਰਦੇ ਨੇ, ਇਹ ਤੁਸੀਂ ਅੰਦਾਜ਼ਾ ਲਾਇਓ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।